ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਦੌਲਤ ਰਾਮ ਡੈਰੀ ਫਾਰਮ ਚੋਂ ਬਣਾਉਣ ਜਾ ਰਹੇ ਹਾਂ ਜੀ। ਬਾਈ ਕੋਲੇ ਤਿੰਨ ਤਾਂ ਗਾਵਾਂ ਤੇ ਇੱਕ ਬਾਈ ਕੋਲੇ ਬੱਸੀ ਆ ਤੇ ਇੱਕ ਦੁੱਧ ਵਾਲੀ ਮਸ਼ੀਨ ਆ ਮਿਲਕਿੰਗ ਵਾਲੀ। ਇਹ ਬਾਈ ਸਾਰਾ ਵਿਕਾਊ ਆ ਮੰਨ ਕੇ ਚੱਲੋ। ਤੇ ਉਹਨਾਂ ਵਿੱਚੋਂ ਜਿਹੜੀਆਂ ਗਾਵਾਂ, ਇੱਕ ਤਾਂ ਤਾਜੀ ਸੂਈ ਆ ਤੇ ਦੋ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਮੰਨ ਲਓ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਵਧੀਆ ਜੀ, ਵਧੀਆ।
ਕਿਵੇਂ ਚੱਲਦਾ ਬਾਈ ਕੰਮ?
ਵਧੀਆ ਵੀਰੇ, ਵਧੀਆ ਕੰਮ।
ਠੀਕ ਆ।
ਹਾਂਜੀ।
ਮੁੱਲ ਆਪਣੇ ਜਮਾ ਮੈਂ ਕਹਿਣਾ ਜਮਾ
ਹਾਂਜੀ, ਮੈਂ ਜਾਇਜ਼ ਹੀ ਹੁੰਦੇ ਆ ਵੀਰੇ, ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਅਵਤਾਰ ਹੀ ਸਨ ਦੌਲਤਰਾ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਨੇੜੇ ਪਿੰਡ ਆਪਣੇ ਕਿਹੜਾ ਰਹਿ ਜਾਂਦਾ?
ਨੇੜੇ ਵੀਰੇ ਬਾਜਾਖਾਨਾ ਤੇ ਕੋਟਕਪੂਰਾ ਸੰਨ ਚ ਪਿੰਡ ਆਪਣਾ।
ਠੀਕ ਹੈ ਬਾਈ।
ਹਾਂ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
8847601402।
ਠੀਕ ਆ।
ਹਾਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਇਹ ਤੋਂ ਸ਼ੁਰੂ ਕਰ ਦਈਏ ਪਹਿਲੇ ਨੰਬਰ ਵਾਲੀ।
ਹਾਂ ਵੀਰੇ, ਇਹ ਤੋਂ ਆਪਾਂ ਪੰਜ ਨਾਗ ਆ ਵੀਰੇ ਆਪਣੇ ਕੋਲੇ। ਇੱਕ ਵੀਰੇ ਚਵਾਈ ਵਾਲੀ ਮਸ਼ੀਨ ਹੈਗੀ ਹੈ ਮਿਲਕਿੰਗ, ਤੇ ਇੱਕ ਵੀਰੇ ਵੱਛੀ ਆ, ਤੇ ਦੋ ਸੂਣ ਵਾਲੀ, ਇੱਕ ਤਾਜੀ ਸੂਈ ਆ ਤੜਕੇ।
ਠੀਕ ਆ। ਠੀਕ ਆ ਬਾਈ।
ਹਾਂ।
ਜਿਹੜੀ ਇਹ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਆ ਵੈੜ ਵੀਰੇ।
ਕਦੋਂ ਸੂਈ ਆ ਬਾਈ?
ਅੱਜ ਸਵੇਰੇ ਸੂਈ ਆ ਵੀਰੇ, ਜੇਰ ਕੰਪਲੀਟ ਪਾਤੀ ਇਹਨੇ।
ਜੇਰ ਬਾਈ ਆ ਪਈ ਆ ਬੱਠਲ ਚ ਕੰਪਲੀਟ ਆ, ਚੈੱਕ ਕਰ ਲਓ। ਤੇ ਬੱਚਾ ਬਾਈ ਕੀ ਦੇਤਾ?
ਬੱਚਾ ਵੀਰੇ ਵੱਛਾ ਇਹਦੇ ਮਗਰ।
ਬੱਚਾ ਵੱਛਾ ਦੇਤਾ ਹਨਾ।
ਹਾਂ ਹਾਂ।
ਤੇ ਕਿੰਨਾ ਕੁ ਬਾਈ ਇਹ ਆਪਾਂ ਲਾ ਲਈਏ ਬੋਲਾ ਕੱਢਤਾ ਇਹਦਾ?
ਬੋਲਾ ਵੀਰੇ ਇਹਦੀ ਹੋ ਗਈ ਵੀਰੇ 3-4 ਕਿਲੋ ਦੁੱਧ ਦੀ ਚੁਆਈ ਹੋ ਗਈ ਇਹਦੀ।
ਠੀਕ ਆ।
ਹਾਂ, ਚੁਆਈ ਇੱਕ ਨੰਬਰ ਵੀਰੇ।
ਚਬਾਈ ਚਬੂਈ ਕਿਵੇਂ ਲੱਗੀ ਆ?
ਥਣ ਵੇਖੋ ਕਿੱਡਾ ਚੰਗਾ ਲੱਗਿਆ, ਇੱਧਰ ਨੂੰ ਥਣ ਵਿਖਾਈ,
ਕਿਆ ਬਾਤ ਆ ਬਾਈ, ਥਣਾਂ ਦੀ ਕੁਆਲਿਟੀ ਆਪਾਂ ਚੈੱਕ ਕਰਾਉਣੇ ਆ, ਬਹੁਤ ਸੋਹਣਾ ਥਣ ਲੱਗਿਆ ਵਾ, ਲੈ ਕਿਆ ਬਾਤ ਆ, ਮੁੱਠੀ ਵਾਲਾ ਥਣ ਆ, ਗੁਲਾਬੀ ਗੁਲਾਬੀ ਥਣ।
ਵੇਖ ਕਿੱਡਾ ਚੰਗਾ ਥਣ ਲੱਗਿਆ। ਥਣ ਬਹੁਤ ਨਜਾਇਜ਼ ਚੰਗਾ ਲੱਗਿਆ ਬਾਈ, ਚੁਆਈ ਬਹੁਤ ਨਜਾਇਜ਼ ਚੰਗੀ ਲੱਗੀ ਹੈ ਗਾਂ ਨੂੰ।
ਠੀਕ ਹੈ ਬਾਈ।
ਹਾਂ
ਗਾਂ ਨੂੰ ਚਬਾਈ ਵੀ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ। ਬਾਕੀ ਹਵਾਨਾ ਚੈੱਕ ਕਰੋ ਬਾਈ, ਜਿੰਨਾ ਮਗਰ ਨੂੰ ਉਨੀ ਮੂਹਰ ਨੂੰ, ਬਹੁਤ ਸੋਹਣਾ ਤਿਆਰ ਕਰਿਆ ਬਾਈ ਹਨਾ।
ਹਾਂ ਹਾਂ।
ਤੇ ਕੀ ਰਿਕਾਰਡ ਰਿਹਾ ਬਾਈ ਪਿਛਲੇ ਸਾਲ?
ਇਹਦਾ ਵੀਰੇ ਦੁੱਧ ਦਿੱਤਾ ਹੋਇਆ ਵੀਰੇ 23-24 ਕਿਲੋ ਦੁੱਧ ਦਿੱਤਾ ਹੋਇਆ ਬੈੜ ਦਾ।
ਠੀਕ ਆ।
ਹਾਂ, ਇਹਨਾਂ ਕੁ ਦੁੱਧ ਵੀਰੇ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਐਤਕੀ ਕਿੰਨੀ ਕੁ ਉਮੀਦ ਆ ਬਾਈ? ਠੀਕ ਆ।
ਹਾਂ ਹਾਂ ਹਾਂ
ਬਾਕੀ ਪਲੀ ਪੁਲੀ ਵੀ ਬੜੀ ਆ ਹਨਾ। ਸ਼ਾਈਨਿੰਗ ਬਾਈ ਚੈੱਕ ਕਰੋ, ਚਮਕ ਚੈੱਕ ਕਰੋ, ਪਲੀ ਵੀ ਚੈੱਕ ਕਰੋ। ਬਾਕੀ ਹਵਾਨੇ ਦੀ ਗੱਲ ਕਰੀਏ ਨਾ, ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਵਾ, ਜਿਹਨੂੰ ਅਗਲਾ ਕਹਿੰਦਾ ਬਾਈ ਸੂਹ ਤੱਕ ਲੈ ਗਈ ਹਨਾ, ਉਹ ਕੰਮ ਕਰਿਆ ਵਾ।
ਹਾਂ। ਇਹਦਾ ਵੀਰੇ ਚਵਾਈ ਹੋ ਗਈ ਆ ਗਾਂ ਦੀ, ਬਹੁਤ ਚੰਗਾ ਬਣਿਆ ਹੋਇਆ ਸੀਗਾ ਲੇਵਾ।
ਠੀਕ ਆ।
ਹਾਂ,
ਤੋਰਾ ਚੈੱਕ ਕਰੋ ਬਾਈ, ਮੈਂ ਕਹਿਣਾ ਕਿਆ ਬਾਤ ਆ, ਘੋੜੀ ਨਾਲ ਦਾ ਤੋਰਾ ਕਰਮ ਵਾਲੀ ਦਾ। ਪਲੀ ਪੁਲੀ ਵੀ ਦੇਖੋ ਫੁੱਲ ਆ, ਫੁੱਲ ਜਾਤ ਕੁਆਲਿਟੀ ਵਾਲੇ ਜਿਹਨੂੰ ਆਪਾਂ।
ਦੁੱਧ ਵਾਲੀ ਆ ਵੀਰੇ ਜੰਗ, ਸਾਰਾ ਦੁੱਧ ਵਾਲਾ ਅੰਗ ਲੱਗਿਆ ਵਾ ਵੈੜ ਨੂੰ।
ਬਾਕੀ ਆਪਾਂ ਫੇਸ ਬਿਊਟੀ ਚੈੱਕ ਕਰਾਵਾਂਗੇ ਬਾਈ, ਮੈਂ ਕਹਿਣਾ ਫੇਸ ਵੀ ਬਹੁਤ ਪਿਆਰਾ ਯਾਰ।
ਬਹੁਤ ਬਹੁਤ ਚੰਗੀ ਆ ਵੀਰੇ ਵੱਛੀ।
ਤੋਰਾ ਤਾਰਾ ਬਾਈ ਚੈੱਕ ਕਰੋ, ਇੱਕ ਨੰਬਰ ਆ। ਬਾਕੀ ਨਾੜਾਂ ਨੂੜਾਂ ਨਾ ਲੇਵੇ ਤੇ ਦੱਸਦੀ ਆ ਬਾਈ ਹਨਾ।
ਹਾਂ, ਬਾਕੀ ਥਣ ਵਿਖਾਈ ਵੀਰੇ, ਕਿੱਡਾ ਦੂਹਰਾ ਥਣ ਲੱਗਿਆ ਵਾ ਵੈੜ ਨੂੰ, ਬੜੀ ਚੰਗੀ ਚਵਾਈ ਵਾਲਾ ਥਣ ਲੱਗਿਆ ਵਾ, ਬਹੁਤ ਚੰਗਾ ਥਣ ਲੱਗਿਆ।
ਲੈ ਫੇਸ ਚੈੱਕ ਕਰਾ ਬਾਈ, ਮੈਂ ਕਹਿਣਾ ਯਾਰ ਕਿਆ ਬਾਤ ਆ, ਇੰਨਾ ਚੰਗਾ ਥਣ ਨਹੀਂ ਲੱਗਦਾ ਜਿੰਨਾ ਇਹਨੂੰ ਲੱਗਿਆ ਹਨਾ। ਸਹੀ ਗੱਲ ਆ ਬਾਈ। ਬਾਕੀ ਬਰੀਡ ਚੈੱਕ ਕਰੋ, ਥੋੜਾ ਬੱਚੇ ਦਾ ਜ਼ਰੂਰ ਕਰਦੀ ਆ ਬਾਈ।
ਹਾਂ, ਤਾਜੀ ਸੂਈ ਕਰਕੇ ਬੱਚੇ ਦਾ ਕਰੂ।
ਤੇ ਬਾਈ ਫਿਰ ਕੀ ਮੁੱਲ ਰਹੂ ਇਹਦਾ?
ਮੁੱਲ ਇਹਦਾ 80,000 ਰੁਪਿਆ ਵੀਰੇ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ ਬਾਈ ਵਿੱਚੋਂ।
ਲੈ ਬਾਈ, ਜਮਾ ਜਾਇਜ਼ ਮੁੱਲ ਕਰਤਾ ਬਾਈ ਨੇ, 80,000 ਦਾ ਇਹ ਤੋਹਫਾ ਤੁਹਾਨੂੰ ਮਿਲ ਜਾਣਾ।
ਹਾਂ,
ਬਾਕੀ ਖੜਨੇ ਖੁੜਨੇ ਚੈੱਕ ਕਰੋ, ਬੜੀ ਕਮਾਲ ਦੀ ਆ। ਬਾਕੀ ਫੁੱਲ ਵੱਡੀ ਪੁੱਡੀ ਆ। ਥੋੜਾ ਬੱਚੇ ਦਾ ਬਾਈ ਜ਼ਰੂਰ ਕਰਦੀ ਹੈਗੀ, ਹੋਰ ਕੋਈ ਚੱਕਰ ਨਹੀਂਗਾ। ਚਵਾਈ ਚੁਈ ਵੀ ਬਾਈ ਕਹਿੰਦਾ ਇੱਕ ਨੰਬਰ ਹੀ ਆ।
ਚਵਾਈ ਚੂਈ ਚੰਗੀ ਆ ਵੀਰੇ, ਧਾਰਾ ਵੀ ਮਾਰ ਕੇ ਵਿਖਾ ਦਿੰਦਾ ਜੀ ਮਾਰਨੀ ਉਹਦਾ।
ਠੀਕ ਹੈ ਬਾਈ, ਧਾਰਾਂ ਵੀ ਬਾਈ ਕਹਿੰਦਾ ਆਪਾਂ ਮਾਰ ਕੇ ਦਿਖਾ ਦਿੰਦੇ ਆ।
ਹਾਂ,
ਬਾਕੀ ਮੁੱਲ ਅੱਗੇ ਵੀ ਬਾਈ ਦੇ ਜਾਇਜ਼ ਹੁੰਦੇ ਆ ਬਾਈ, ਮੁੱਲ ਬਾਈ ਨੇ ਅੱਜ ਵੀ ਜਾਇਜ਼ ਕੀਤਾ, 80,000 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਹਜੇ ਐ ਮੰਨ ਲਓ ਜਿਉਂ ਜਿਉਂ ਦਿਨ ਵੱਧਦੇ ਜਾਣਗੇ ਨੇ ਨਿਖਰਨੇ ਆ ਕਿ ਨਹੀਂ ਬਾਈ?
ਬਾਲਟੀ ਲਿੰਬੜੀ ਚ। ਹਾਂ ਹਾਂ,
ਠੰਡੀ ਸੀਲ ਬਹੁਤ ਆ ਬਾਈ, ਹਨਾ?
ਠੰਡੀ ਹੁੰਡੀ ਬਹੁਤ ਆ ਵੀਰੇ, ਨਿਆਣਾ ਨੂਣਾ ਪਾਉਣ ਦੀ ਵੀ ਲੋੜ ਵੀਰੇ, ਜਿਵੇਂ ਮਰਜ਼ੀ ਬੈਠਾ ਰਹੇ। ਹਾਂ,
ਕਿਆ ਬਾਤ ਆ ਬਾਈ, ਠੰਡੀ ਸੀਲ ਬਾਈ ਚੈੱਕ ਕਰੋ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬਾਈ ਕਹਿੰਦਾ ਚੋਲੇ, ਇਹ ਨਹੀਂ ਹੈਗਾ ਵੀ ਨਿਆਣਾ ਪਾਉਣ ਦੀ ਲੋੜ ਪਊ।
ਬਾਕੀ ਚਵਾਈ ਬਹੁਤ ਚੰਗੀ ਲੱਗੀ ਆ ਵੈੜ ਨੂੰ।
ਠੀਕ ਆ, ਮੋਟੀ ਮੋਟੀ ਬਾਈ ਕਹਿੰਦਾ ਚਵਾਈ ਲੱਗੀ ਆ। ਬਾਕੀ ਐ ਬਾਈ ਕੱਦ ਵਾਲੀ ਆ, ਕੋਈ ਛੋਟੀ ਨਹੀਂ ਹੈਗੀ ਕੋਈ, ਹਨਾ ਵੀ ਵੀਰ ਨੂੰ ਆਇਆ ਹੋਵੇ ਵੀ ਲਿੱਸੀ ਆ।
ਹਾਂ ਹਾਂ, ਬਾਕੀ ਵੀਰੇ ਕ੍ਰਾਸ ਆਂਗਾ ਵੀਰੇ, ਗਰਮੀ ਗੁਰਮੀ ਚ ਵਧੀਆ ਰਹੂਗੀ।
ਗਰਮੀ ਚ ਹੰਡਣ ਵਾਲੀ ਆ।
ਹਾਂ ਹਾਂ,
ਬਾਕੀ ਹੁਣ ਮੌਸਮ ਗਰਮੀ ਦਾ ਗਾ।
ਤਾਂ ਬੱਚਾ ਬਣ।
ਲੈ ਬਾਈ ਚੈੱਕ ਕਰੋ, ਬੜਾ ਕਮਾਲ ਦਾ ਥਣ ਬਾਈ। ਨਾੜਾਂ ਮੈਂ ਕਹਿਣਾ ਕਮਾਲ ਦੀਆਂ ਠਾਉਂਦੀ ਆ ਯਾਰ, ਹਨਾ, ਪਸ਼ੂਆਂ ਤੋਂ ਬਾਅਦ
ਹਾਂ ਹਾਂ, ਹਜੇ ਤਾਂ ਵੀਰੇ ਜਿਵੇਂ ਜਿਵੇਂ ਇਹਨਾਂ ਚਵਾਈਆਂ ਹੋਣਗੀਆਂ ਵੀਰੇ, ਉਹ ਦੁੱਗਣੀ ਬਣੂਗੀ ਵੈੜ ਜੇ।
ਨਿਖਰਨਾ ਹੀ ਆ ਹਜੇ ਤਾਂ, ਹਨਾ।
ਹਾਂ ਹਾਂ,
ਕਿਆ ਬਾਤ ਆ ਬਾਈ, ਲੈ ਚਵਾਈ ਚੈੱਕ ਕਰੋ। ਮੈਂ ਕਹਿਣਾ ਯਾਰ ਚਵਾਈ ਬੜੀ ਮੋਟੀ ਆ, ਹਨਾ ਬਾਈ?
ਬਹੁਤ ਜ਼ਿਆਦਾ। ਹਾਂ ਵੇਲਾ ਵੀਰੇ, ਖੱਟਾ ਜਮਾ ਬੋਲਾ, ਐ ਨੀ ਕੋਈ ਬੰਦਾ ਕਹੂਗਾ 2 ਦਿਨਾਂ ਦੀ ਸੂਈ ਆ ਜਾਂ ਕਿੰਨੇ ਦਿਨਾਂ ਦੀ ਸੂਈ ਆ, ਐ ਜਮਾ ਖੱਟਾ।
ਕਿਆ ਬਾਤ ਆ ਯਾਰ, ਜਮਾ ਬੋਲਾ ਮਾਰਦੀ ਆ ਮੇਰਾ ਬਾਈ। ਸਹੀ ਗੱਲ ਆ। ਲੈ ਮੋਟੀ ਮੋਟੀ ਧਾਰ ਆ ਬਾਈ, ਇੱਕ ਦੀ ਮੋਟਰ ਹੀ ਲਾ ਕੇ ਚੱਲੋ, ਮੈਂ ਕਹਿਣਾ ਕਿਆ ਬਾਤ ਆ, ਬੜੀ ਸੋਹਣੀ ਚਵਾਈ ਆ ਬਾਈ, ਹਨਾ, ਮਿਆਜ ਚੰਗੀ ਆ ਜਿਵੇਂ ਆਪਾਂ ਕਹਿ ਦਈਏ।
ਬਹੁਤ ਵੀਰੇ, ਬਹੁਤ ਵਧੀਆ ਚਵਾਈ ਆ।
ਲੈ ਹਜੇ ਧਾਰਾਂ ਮਾਰੀਆਂ ਬਾਈ, ਚੈੱਕ ਕਰ ਲਓ, ਬਾਲਟੀ ਚੱਕਣ ਵਾਲੀ ਲੱਗ ਗਈ।
ਆਹ ਵੇਲਾ ਵੀਰੇ, ਖੱਟਾ ਬੋਲਾ ਜਮਾ ਹਜੇ, ਸਵੇਰ ਦੀ ਸੂਈ ਆ ਵੈੜ।
ਸਹੀ ਗੱਲ, ਠੀਕ ਆ।
ਹਾਂ,
ਤੇ ਅੱਗੇ ਬਾਈ 2 ਨੰਬਰ ਤੇ।
ਇਹ ਵੀ ਦੂਜਾ ਸੂਆ ਵੈੜ ਸੂੰਦੀ ਆ।
ਠੀਕ ਆ,
ਇਹ ਇਦਾਂ ਲਊਗੀ ਵੀਰੇ, ਹਜੇ ਹਫ਼ਤਾ 8 ਦਿਨ ਲੈ ਜੂਗੀ ਦਿਨ।
ਹਫਤਾ ਲੈ ਜੂਗੀ।
ਹਾਂ ਹਾਂ ਹਾਂ, ਵੱਡੀ ਵੱਡੀ ਬਹੁਤ ਆ ਵੀਰੇ ਵੈੜ।
ਠੀਕ ਆ, ਵੱਡੀ ਬੁੱਢੀ ਤਾਂ ਮੈਂ ਕਹਿਣਾ ਬਾਈ ਕਿਆ ਬਾਤ ਆ।
ਹਾਂ,
ਇਹਦਾ ਕੀ ਰਿਕਾਰਡ ਰਿਹਾ ਬਾਈ?
ਇਹਦਾ ਵੀਰੇ ਦੁੱਧ ਜਿਹੜੇ ਮਾਲਕਾਂ ਕੋਲ ਲਈ ਉਹਨਾਂ ਨੇ ਦੱਸਿਆ ਕਿ 28 29 ਕਿਲੋ ਦੁੱਧ ਸਾਡਾ ਚੋਇਆ ਵਾ।
ਠੀਕ ਆ,
ਹਾਂ, ਦਿਨ ਲਊਗੀ ਵੀਰੇ, ਹਜੇ ਹਫ਼ਤਾ 8 ਦਿਨ ਲਊਗੀ।
ਠੀਕ ਆ, ਹਫਤੇ ਦੀ ਕੱਚੀ ਆ, ਜਾਤ ਬਰੀਡ ਬੜੀ ਆ ਯਾਰ ਬਾਈ, ਹਨਾ।
ਹਾਂ, ਫਾਰਮ ਦੀ ਵੈੜ ਆ ਇਹ ਵੀਰੇ, ਫਾਰਮ ਦੀ ਵੈੜ ਆ ਇਹ ਵੀਰੇ।
ਠੀਕ ਆ, ਫਾਰਮ ਦੀ ਬਾਈ ਕਹਿੰਦਾ ਵੈੜ ਆ ਬਾਈ।
ਹਾਂ, ਦੁੱਧ ਬਹੁਤ ਚੰਗਾ ਦਿੱਤਾ ਹੋਇਆ ਵੈੜ ਦਾ।
ਬਾਕੀ ਪਲੀ ਵੀ ਦੇਖੋ, ਲੇਵਾ ਚੈੱਕ ਕਰੋ, ਬਹੁਤ ਸੋਹਣਾ ਤਿਆਰ ਕਰਦੀ ਹੁੰਦੀ।
ਹਾਂ, ਬਾਕੀ ਥਣ ਬਹੁਤ ਚੰਗਾ ਲੱਗਿਆ ਵੈੜ ਨੂੰ।
ਇੱਕ ਗੱਲ ਹੋਰ ਆ ਬਾਈ, ਪਸ਼ੂ ਬਾਈਆਂ ਦਾ ਜਿਹੜਾ ਵੀ ਹੁੰਦਾ ਉਹਦਾ ਥਣ ਨਹੀਂ ਮਾੜਾ ਹੋਊਗਾ ਕਿ ਨਹੀਂ ਬਾਈ?
ਨਾ ਨਾ ਵੀਰੇ, ਹੱਥੀ ਚਵਾਈ ਵਾਲਾ ਥਣ ਲਈ ਇੱਕ ਹੁੰਦਾ ਬਾਬਾ ਜਮਾ ਵਧੀਆ।
ਚਾਰੇ ਥਣ ਨਾ ਪੂਰੀ ਵਿੱਥੀ ਦਾ, ਚਾਹੇ ਮੈਂ ਕਹਿੰਦਾ ਜਾ ਕੇ ਮਸ਼ੀਨ ਤੇ ਚਵਾਈ ਕਰ ਲਓ ਜਾਂ ਹੱਥੀ ਕਰ ਲਓ।
ਹਾਂ, ਜਿਵੇਂ ਮਰਜ਼ੀ ਚੋਲੇ ਵੀਰੇ,
ਬਾਕੀ ਕੁਆਲਿਟੀ ਚੈੱਕ ਕਰੋ ਬਾਈ ਬੈੜ ਦੀ।
ਕੁਆਲਿਟੀ ਕੁਆਲਿਟੀ ਵੈੜ ਦੀ ਬਹੁਤ ਆ ਬਾਈ।
ਬਾਕੀ ਅਸੀਂ ਤਾਂ ਆਪਾਂ ਸਵਾ ਕੇ ਵੇਚਦੇ ਹੁੰਦੇ ਆ। ਬਾਕੀ ਆ ਹੁਣ ਸ਼ੈੱਡ ਬਣਾਉਣਾ ਕਰਕੇ ਆਵੇ
ਕਿਆ
ਆਪਾਂ ਬਹੁਤ ਸਵਾ ਕੇ ਵੇਚ ਦਿੰਦੇ ਆ।
ਸਾਰੀਆਂ ਸੀ, ਇਹ ਨਹੀਂ ਅਗਲਾ ਕਹਿੰਦਾ ਵੀ ਯਾਰ ਐਵੇਂ ਮਰੀ ਜਾਂਦਾ, ਸਾਡੀਆਂ ਇੱਟਾਂ ਉੱਟਾਂ ਸਭ ਕੁਝ ਲਿਆ ਕੇ ਰੱਖਿਆ ਪਿਆ, ਇਸ ਕਰਕੇ ਵੇਚੀ ਜਾਂਦੇ ਹੁਣ।
ਸਹੀ ਗੱਲ ਆ ਬਾਈ।
ਇਹ ਵੀ ਬਾਈ ਲਿਹਾਜ਼ ਵਾਲੇ ਬੰਦੇ ਕੋਲ ਸਾਨੂੰ ਲੈਣੇ ਪੈ ਗਏ ਪਸ਼ੂ।
ਬਾਈ ਯਾਰ ਕਹਿੰਦੇ
ਆਇਆ।
ਨਹੀਂ ਤਾਂ ਇਹ ਰੋਕਣਾ ਸੀ, ਹਨਾ।
ਹਾਂ, ਨਹੀਂ ਰੋਕਣਾ ਸੀਗਾ ਬਈ, ਪਸ਼ੂ ਚੰਗੇ ਸੀਗੇ ਤਾਂ ਹੀ ਆਪਾਂ ਨੂੰ ਵੀ ਲੈਣੇ ਪੈ ਗਏ।
ਕਿਆ ਬਾਤ ਆ ਬਾਈ।
ਇੱਕ ਲਿਹਾਜ਼ ਵਾਲੇ ਬੰਦੇ ਕੋਲ ਤਸੱਲੀ ਵਾਲੇ ਪਸ਼ੂ ਸੀਗੇ, ਤਾਂ ਹੀ ਲਏ ਆਪਾਂ।
ਤਸੱਲੀ ਵਾਲੇ ਪਸ਼ੂ ਸੀ ਬਾਈ ਕਹਿੰਦਾ ਬਾਈ ਕੋਲੇ, ਤੇ ਨਹੀਂ ਤਾਂ ਆਪਾਂ ਲਿਆਉਣੇ ਨਹੀਂ ਸੀ, ਕਿਉਂਕਿ ਅੱਜ ਮਿਸਤਰੀ ਲਾ ਲੈਣਾ ਬਾਈਆਂ ਨੇ ਫਾਰਮ ਇੱਧਰ ਸ਼ੈੱਡ ਮਾਰ ਕੇ ਤਿਆਰ ਕਰਨਾ
ਹਾਂ,
ਪਿੱਛੇ
ਦੁਬਾਰੇ।
ਤੇ ਬਾਈ ਇਹਦਾ ਕੀ ਮੁੱਲ ਆ ਫਿਰ ਅੱਜ?
ਇਹਦਾ 85,000 ਰੁਪਿਆ ਵੀਰੇ।
85,000?
ਹਾਂ ਹਾਂ।
ਬਈ ਲੈਣ ਦੇਣ ਵਾਲੇ ਮੁੱਲ ਆ, ਕਿਆ ਬਾਤ ਆ ਯਾਰ।
ਬਾਕੀ ਏਡੀ ਵੈੜ ਆ ਵੀਰੇ, ਕੋਈ ਨਹੀਂ ਦਿੰਦਾ ਇਹ ਮੁੱਲ ਚ ਵੀਰੇ ਵੈੜ।
ਬਾਕੀ ਜਦੋਂ
ਜਿਹੜਾ ਬੰਦਾ 4 ਦਿਨ ਸੇਵਾ ਕਰ ਲੂ ਵੀਰੇ, ਨਫਾ ਹੀ ਲਊਗਾ ਵੈੜ ਤੋਂ।
ਬਾਕੀ ਨਾੜਾਂ ਲੇਵੇ ਤੇ ਬਾਈ ਚੈੱਕ ਕਰੋ, ਬੜੀਆਂ ਕਮਾਲ ਦੀਆਂ, ਥਣ ਬਹੁਤ ਚੰਗਾ।
ਇਹ ਤਾਂ ਵੀਰੇ ਕੱਚੀ ਕੱਚੀ ਫਿਰਦੀ ਆ ਇਹਦਾ ਵੈੜ ਹੈ ਨਾ।
ਸਹੀ ਗੱਲ ਆ ਬਾਈ, ਐ ਮੰਨ ਲਓ।
ਹੁਣ ਅੱਗੇ ਤਾਂ ਲੱਖ ਦੀ ਵੇਚਣੀ ਸੀਗੀ ਜਦੋਂ ਤਿਆਰ ਹੋ ਜਾਂਦੀ ਤਾਂ ਇਹ।
ਸਹੀ ਗੱਲ ਆ ਜੀ, ਹਜੇ ਤਾਂ ਬਾਈ ਕੱਚੀ ਕੱਚੀ ਪਈ ਆ, ਅੰਦਾਜ਼ਾ ਲਾ ਕੇ ਚੱਲੇ, ਜਦੋਂ ਤਿਆਰ ਹੋ ਗਈ ਉਦੋਂ ਇਹੋ ਜਿਹਾ ਮੁੱਲ ਹੋਣਾ। ਅੱਜ ਕੱਚੀ ਆ, ਅੱਜ ਤੁਹਾਨੂੰ ਇੱਕ ਆਫਰ 'ਚ ਹੀ ਮਿਲ ਜਾਣੀ ਆ ਕਿ ਨਹੀਂ ਬਾਈ?
ਹਾਂ ਹਾਂ।
ਅੱਗੇ ਬਾਈ 3 ਨੰਬਰ ਤੇ ਲਾਸਟ ਤੇ ਆ ਗਿਆ, ਸਾਹੀਵਾਲ ਦਾ ਤੋਹਫਾ ਆ ਗਿਆ।
ਇਹ ਵੀਰੇ ਦੂਜਾ ਸੂਆ ਸੂਈ ਆ। ਨਹੀਂ ਵੀਰੇ, ਇਹ ਆਪਣੀ ਆ ਗਈ ਵੀਰੇ ਕ੍ਰਾਸ, ਆਪਾਂ ਜਰਸੀ ਦੇ ਪੇਟੋਂ ਪੈਦਾ ਹੋਈ ਸੀ ਇਹ ਵੈੜ।
ਹਾਂ ਠੀਕ ਹੈ ਵੀਰੇ,
ਬੰਦੇ ਨੇ ਵੀਰੇ ਘਰ ਦੀ ਹੋਮ ਬਰੀਡ ਹੀ ਆ ਇਹ।
ਠੀਕ ਹੈ ਵੀਰੇ,
ਤੇ ਦੂਜਾ ਸੂਆ ਸੂਈ, ਠੰਡੀ ਸੀਲ ਦਾ ਕੋਈ ਅੰਤ ਨਹੀਂਗਾ ਵੀਰੇ ਵੈੜ ਦਾ।
ਠੀਕ ਆ।
ਜਿਵੇਂ ਮਰਜ਼ੀ ਬੈਠਾ ਚੋਈ ਜਾ ਵੀਰੇ ਵੈੜ ਨੂੰ।
ਮੈਂ ਕਹਿਣਾ ਕਿਆ ਬਾਤ ਆ ਬਾਈ, ਠੰਡੀ ਸੀਲ ਚੈੱਕ ਕਰੋ, ਕਰਮ ਵਾਲੀ ਕੋਈ
ਬਹੁਤ ਠੰਡੀ ਵੈੜ ਆ ਵੀਰੇ, ਬਹੁਤ ਜ਼ਿਆਦਾ
ਜਿਹੜੇ ਪਾਸੇ ਤੇ
ਲੱਤ ਨਹੀਂ।
ਠੰਡੀ, ਜਿਹੜੇ ਪਾਸੇ ਮਰਜ਼ੀ ਬੈਠੇ ਚੋਈ ਜਾਵੋ, ਜਿਵੇਂ ਮਰਜ਼ੀ ਬੈਠੇ ਚੋਈ ਜਾਇਓ।
ਮਰਜ਼ੀ ਹੱਥ ਮਾਰੀ ਜਾਓ, ਦੋਨੇ ਪਾਸੇ ਬਹਿ ਜਾਓ ਭਲਾ। ਉਹਦਾ ਚਵਾਈ ਵੀ ਦੋਨੇ ਪਾਸੇ ਬਹਿ ਕੇ ਹੀ ਕਰਦੇ ਸੀ, ਕੋਈ ਐਂ
ਉਹਦਾ ਦੋਨੇ ਪਾਸੇ ਬਹਿ ਕੇ ਚਵਾਈ ਕਰ ਰਹੀ ਵੈੜ ਦੀ।
ਕਿਆ ਬਾਤ ਆ ਯਾਰ ਹਨਾ।
ਉਹਦਾ ਚਵਾਈ ਵੀ ਦੋਨੇ ਪਾਸੇ ਬਹਿ ਕੇ ਹੀ ਕਰਦੇ ਸੀ।
ਆਪਾਂ ਇਹੋ ਜਿਹਾ ਪਸ਼ੂ ਵੀਰੇ ਕੋਈ ਲੈਤਾ ਨਹੀਂ ਆਪਾਂ ਅੱਜ ਤੱਕ, ਆਪਾਂ ਠੰਡੀ ਲੱਗੀ ਪੂਰੀ ਵੈੜ ਆਪਣੀ ਚੰਗੀ ਲੱਗੀ ਕਿ ਬਲੱਡ ਠੰਡਾ ਵੈੜ ਦਾ, ਆਪਾਂ ਤਾਂ ਲੈਤੀ ਆ ਵੈੜ।
ਬਾਕੀ ਬਾਈ ਥਣ ਚੈੱਕ ਕਰੋ ਲੈ।
ਬਾਕੀ ਵੀਰੇ ਦੁੱਧ ਬਹੁਤ ਦਿੱਤਾ ਹੋਇਆ ਵੈੜ ਦਾ, 18 ਨਿਕਲ ਤੋਂ ਦਿੱਤਾ ਹੋਇਆ ਵੈੜ ਦਾ।
ਠੀਕ ਆ ਇੱਕ।
ਬਾਕੀ ਵੀਰੇ ਅਡਰ ਕੁਆਲਿਟੀ ਵੀਰੇ ਗਵਾਹੀ ਭਰਦੀ ਆ ਵੈੜ ਦੀ।
ਕਿਆ ਬਾਤ ਆ ਬਾਈ, ਨਾੜਾਂ ਨੂੜਾਂ ਲੇਵੇ ਚੈੱਕ ਕਰੋ, ਫੁੱਲ ਚੰਗੀਆਂ ਬਾਕੀ ਤੋਹਫਾ।
ਗਰਮ ਦਾ ਤੋਹਫਾ ਹੀ ਆ ਵੀਰੇ, ਇੱਕ ਪਾਸੇ ਵੀਰੇ 3 ਲੱਖ ਵਾਲੀ ਮੱਝ ਲੈ ਲੈ, ਇੱਕ ਪਾਸੇ ਖੜਾ ਦੇ।
ਸਹੀ ਗੱਲ ਆ ਬਾਈ, ਜਾਇਜ਼ ਗੱਲ ਆ ਗਈ, ਕਿਉਂਕਿ ਗਰਮੀਆਂ ਦਾ ਬਿਲਕੁਲ ਤੋਹਫਾ।
ਹਾਂ, ਮੱਝ ਨਹੀਂ ਰੀਸ ਕਰੂਗੀ ਵੀਰੇ ਇਹਦੀ। ਹਾਂ, ਮੱਝ ਨਹੀਂ ਰੀਸ ਕਰਦੀ ਵੀਰੇ ਇਹੋ ਜਿਹੀ ਵੈੜ ਦੀ।
ਬਾਕੀ ਹਵਾਨਾ ਚੈੱਕ ਕਰੋ। ਇੱਕ ਗੱਲ ਹੋਰ ਆ ਬਾਈ, ਇਹਦਾ ਦੁੱਧ ਵੀ ਮੱਝ ਦੇ ਬਰੋਬਰ ਜਾਣਾ।
ਹਾਂ, ਮੱਝ ਦੇ ਵੀਰੇ, ਮੱਝ 3 ਲੱਖ ਵਾਲੀ ਮੱਝ ਨਹੀਂ ਰੀਸ ਕਰਦੀ ਵੈੜ ਦੀ। ਹਾਂ, ਬੁੜੀਆਂ ਚੋਈ ਜਾਣ, ਜਵਾਕ ਚੋਈ ਜਾਣ, ਜਿਵੇਂ ਮਰਜ਼ੀ ਚੋਈ ਜਾਣ, ਕੋਈ ਵੱਟਾ ਨਹੀਂ ਵੀਰੇ ਵੈੜ ਨੂੰ।
ਨਹੀਂ ਕਰਦੀ ਬਾਈ, ਸਹੀ ਗੱਲ ਆ। ਹਜੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਬਸ ਵੀਰੇ 2-4 ਦਿਨ ਹੀ ਲੈਣੇ ਵੈੜ ਨੇ ਬਾਈ।
2-4 ਦਿਨ ਲੈਣੇ ਆ ਬਾਈ, ਮੈਂ ਕਹਿਣਾ ਬਣ ਕੇ ਸੂਣਾ ਕੋ ਹਨਾ।
ਹਾਂ ਹਾਂ, ਬਹੁਤ ਵੀਰੇ, ਬਹੁਤ ਜ਼ਿਆਦਾ ਤਿਆਰ ਹੁੰਦੀ ਆ ਵੀਰੇ ਵੈੜ।
ਬਾਕੀ ਪਲੀ ਵੀ ਦੇਖੋ ਬਾਈ, ਸਿੰਗ ਮਾੜਾ ਮਾੜਾ ਜ਼ਰੂਰ ਆ ਪਰ।
ਹਾਂ, ਇਹ ਵੀਰੇ ਸਿੰਗਾਂ ਦਾ ਵਹਿਮ ਨਾ ਕਰੇ ਵੀਰੇ, ਇਹਦਾ ਬਸ ਨਾਮ ਮਾਤਰ ਹੀ ਆ ਵੀਰੇ, ਸਮਝ ਕੇ ਲਵੇ ਬਸ।
ਠੀਕ ਆ ਬਾਈ,
ਇਹਦਾ ਵੀਰੇ ਕੋਈ ਵੱਟਾ ਨਹੀਂ ਇਹਨੂੰ।
ਬਾਕੀ ਚਮਕ ਬੜੀ ਆ ਬਾਈ, ਚੰਗੀ ਸਮਾਈ ਤੇ ਪਲੀ ਵੀ ਆ ਨਾ।
ਬਹੁਤ ਚੰਗੀ ਵੀਰੇ, ਸਾਂਭ ਸੰਭਾਲ ਵਾਲੀ ਥਾਂ ਤੋਂ ਆਈ ਵੀ ਆ ਵੈੜ ਇਹ।
ਸਹੀ ਗੱਲ ਆ ਬਾਈ। ਲੈ ਤੋਰਾ ਤਾਰਾ ਬਾਈ ਚੈੱਕ ਕਰੋ, ਇੱਕ ਨੰਬਰ ਆ। ਬਾਕੀ ਪਲੀ ਪੁਲੀ ਵੀ ਦੇਖੋ ਫੁੱਲ ਆ ਗਈ। ਇੱਕ ਬਾਈ ਗੱਲ ਹੋਰ ਆ ਗਈ, ਇਹ ਨਹੀਂ ਹੈਗਾ ਤੁਸੀਂ ਵੀ ਗਾਂ ਸਮਝ ਕੇ ਜਾਓ, ਇਹਨੂੰ ਮੱਝ ਲੈ ਜਾਓ ਮੰਨ ਕੇ।
ਮੱਝ ਵੀਰੇ, ਮੱਝ ਮੱਝ।
ਤੁਸੀਂ ਕਹਦੇ ਵੀ ਇੱਕ ਤਰ੍ਹਾਂ ਦੀ ਅਸੀਂ ਮੱਝ ਲੈ ਕੇ ਜਾਂਦੇ ਘਰੋਂ ਕਿ ਨਹੀਂ ਬਾਈ?
ਹਾਂ ਹਾਂ ਹਾਂ,
ਮੇਨ ਗੱਲ ਆ ਯਾਰ, ਇੰਨੀ ਸ਼ਾਈਨਿੰਗ ਤੇ ਚਮਕ ਨਹੀਂ ਮਿਲਦੀ ਬਾਈ।
ਠੰਡੀ ਸੀਲ ਬਹੁਤ ਆ ਵੀਰੇ ਵੈੜ, ਜਿਹੜੀ ਗੱਲ ਆ ਨਾ।
ਕਿਆ ਬਾਤ ਆ ਯਾਰ। ਸਹੀ ਗੱਲ ਆ, ਠੰਡਾ ਸੀਲ ਪਸ਼ੂ ਨਹੀਂ ਬਾਈ ਮਿਲਦਾ। ਇਹ ਦੇਖੋ ਠੰਡੀ ਸੀਲ।
ਆਪਾਂ ਵੀਰੇ ਗਰਮ ਪਸ਼ੂ ਨਹੀਂ ਆਪਾਂ ਆਪ ਨਹੀਂ ਲੈਂਦੇਗੇ। ਆਹ ਵੇਖ ਲੈ, ਹੁਣ ਬਾਹਰ ਲਿਆਂਦੀ ਆਪਾਂ, ਕੋਈ ਵੱਟਾ ਨਹੀਂ ਗਾ ਵੀਰੇ ਵੈੜ ਨੂੰ।
ਸਹੀ ਗੱਲ ਹੈ, ਕਿਆ ਬਾਤ ਆ ਯਾਰ, ਮੌਜ ਨਾਲ ਖੜੀ ਆ।
ਇਹੋ ਜਿਹੀਆਂ ਵੀਰੇ ਵੈੜਾਂ ਲੂਤਲਾਂ ਕਿੰਨੀਆਂ ਹੁੰਦੀਆਂ, ਉਹ ਕੰਮ ਨਹੀਂ ਵੀਰੇ ਵੈੜ ਨੂੰ।
ਕਿਆ ਬਾਤ ਆ ਬਾਈ।
ਜਿੱਥੇ ਮਰਜ਼ੀ ਬਿਠਾ ਕੇ ਚੋਈ ਜਾ ਵੀਰੇ ਵੈੜ ਨੂੰ।
ਬਾਕੀ ਯਾਰ ਜਿਹੜਾ ਥਣ ਲੱਗਿਆ ਨਾ ਬਾਈ, ਇਹ ਥਣ ਨਹੀਂ ਲੱਗਿਆ, ਬੜਾ ਚੰਗਾ ਥਣ ਲੱਗਿਆ ਬਾਈ।
ਬਹੁਤ ਦੂਰਾ ਥਣ ਲੱਗਿਆ ਵੀਰੇ ਵੈੜ ਨੂੰ। ਹਾਂ,
ਐ ਮੰਨ ਲਓ ਤੁਹਾਨੂੰ ਰੇਟ ਵੀ ਬਾਈ ਫਿਰ ਉਹ ਜੀ ਹੋਊ।
ਰੇਟ ਵੀਰੇ ਬਸ ਦਸੀ ਨਾ, 3 ਲੱਖ ਵਾਲੀ ਮੱਝ ਆਪਾਂ ਅੱਧਾ ਮੁੱਲ ਹੀ ਆਪਾਂ ਜਮਾ 60,000 ਚੋਂ ਮਾਨਤਾਨ ਕਰ ਦਿਆਂਗੇ, ਬਸ 60,000 ਚੋਂ ਮਾਨਤਾਨ ਕਰ ਦਿਆਂਗੇ।
ਤੇ ਕਿੰਨੇ ਦੀ ਫਿਰ ਬਸ ਟੋਟਲੀ? ਲੈ ਬਾਈ ਚੱਕੋ, ਮੈਂ ਕਹਿਣਾ ਜਮਾ ਆਫਰ ਵਾਲਾ ਕੰਮ ਹੋ ਗਿਆ। ਇੱਕ ਪਾਸੇ 3 ਲੱਖ ਦੀ ਮੱਝ ਹੋ ਗਈ, 60,000 ਦੀ ਬੈੜ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਆਫਰ ਵਾਲਾ ਕੰਮ ਹੀ ਆ ਜਦੋਂ ਤਿਆਰ ਹੋ ਗਈ।
ਬਾਕੀ ਵੈੜ ਬਹੁਤ ਜ਼ਿਆਦਾ ਚੰਗੀ ਆ ਬਾਈ,
ਸਹੀ ਗੱਲ ਆ ਬਾਈ। ਨਾ ਤਾਂ
ਚੋ ਜਿੱਥੇ ਮਰਜ਼ੀ ਬਿਠਾ ਕੇ ਲੈ ਵੀਰੇ, ਕੋਈ ਵੱਟਾ ਨਹੀਂ ਵੈੜ ਨੂੰ, ਇੰਨੀ ਠੰਡੀ ਆ ਵੈੜ।
ਕਿਆ ਬਾਤ ਆ ਬਾਈ। ਨਹੀਂ ਅਗਲਾ ਕਹਿੰਦਾ ਵੀ ਗਰਮ ਹੁੰਦੀਆਂ ਹਨਾ, ਹੁਣ 3 ਵਾਰੀ ਹੱਥ ਲਾ ਲਿਆ, 4 ਵਾਰੀ ਇਹ ਨਹੀਂ ਹੈਗਾ ਬਈ ਲੱਤ ਸੜ ਕਰ ਦੂ, ਮੌਜ ਨਾਲ ਖੜੀ ਆ।
ਨਾ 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 ਵੀਰੇ, ਇਹਦਾ ਕੋਈ ਗਰਾਂ ਉਹ ਵੀਰੇ ਇਹੋ ਜਿਹੀ ਵੀਰੇ ਇੱਕ ਵਾਰੀ ਹੱਥ ਲਾਉਣ ਦਿੰਦੀ ਹੁੰਦੀ ਲੂਤਰ ਗਾਂ।
ਸਹੀ ਗੱਲ ਆ ਬਾਈ।
ਇਹੋ ਜਿਹੀ ਆਪਾਂ ਜਾਨਵਰ ਲਿਆ ਵੀਰੇ, ਆਪਾਂ ਠੰਡਾ ਕਰਕੇ ਲਈ ਆ ਇਹ।
ਠੀਕ ਆ ਬਾਈ, ਮੁੱਲ ਵੀ ਬਾਈ ਨੇ ਜਮਾ ਬਾਈ ਖਿੱਚ ਕੇ ਕਰਤਾ 60,000 ਦੀ।
ਹਾਂ,
ਅੱਜ ਇੱਕ ਤਰ੍ਹਾਂ ਦਾ ਤੋਹਫਾ ਹੀ ਆ ਇਹ ਵੀ ਗਰਮੀਆਂ ਦਾ, ਜਿਹੜਾ ਕੋਈ ਲੈ ਗਿਆ ਲੈ ਗਿਆ ਕਿ ਨਹੀਂ ਬਾਈ?
ਗਰਮੀਆਂ 'ਚ ਵੀਰੇ ਨਜ਼ਾਰੇ ਹੀ ਲਊਗਾ ਬੰਦਾ।
ਸਹੀ ਗੱਲ ਆ ਬਾਈ।
ਬਾਕੀ ਹਜੇ ਬਾਈ
ਬਾਕੀ ਬਣੂ ਬਣੂਗੀ ਬਹੁਤ ਵੀਰੇ ਵੈੜ।
ਮੈਂ ਕਿਹੜਾ ਖੜਿਆ ਨਹੀਂ ਜਾਣਾ ਬਾਈ।
ਨਾ ਨਾ ਵੀਰੇ, ਬਹੁਤ ਤਿਆਰ ਹੁੰਦੀ ਆ ਵੀਰੇ ਵੈੜ।
ਸਹੀ ਗੱਲ ਆ ਬਾਈ।
ਵੇਖੀ ਭਾਲੀ ਵੀ ਆਪਣੀ ਆਪਦੀ ਵੈੜ।
ਠੀਕ ਆ ਬਾਈ।
ਹਾਂ।
ਅੱਗੇ ਬਾਈ ਆ ਵੱਛੀ ਆ ਗਈ, ਇਹ ਕਿੰਨੇ ਟਾਈਮ ਦੀ?
ਇਹ ਹੈਗੀ ਆ ਵੀਰੇ ਆਪਣੀ 2 ਮਹੀਨੇ ਦੀ ਵੱਛੀ ਹੈਗੀ ਆ।
ਠੀਕ ਆ।
ਇਹ ਵੀਰੇ ਆਪਣੀ ਘਰ ਦੀ ਵੱਛੀ ਹੈ ਵੀਰੇ, ਆਪਣੀ ਗਾਂ ਦੀ ਮਰ ਗਈ ਸੀਗੀ, ਉਹਦੀ ਵੱਛੀ ਹੈ ਜਰਸੀ ਦੀ।
ਠੀਕ ਹੈ ਬਾਈ।
ਬਹੁਤ ਚੰਗੀ ਵੀਰੇ ਜਰਸੀ ਸੀਗੀ ਵੈੜ।
ਪਲੀ ਪਲੀ ਬਹੁਤ ਆ ਬਾਈ।
ਹਾਂ ਹਾਂ।
ਇਹਦਾ ਮੁੱਲ ਫਿਰ
ਇਹ 5000 ਦੀ ਦੇ ਦਾਂਗੇ ਵੀਰੇ ਅੱਜ ਅੱਜ।
ਠੀਕ ਆ।
ਹਾਂ, ਵੱਛੀ ਬਹੁਤ ਜ਼ਿਆਦਾ ਚੰਗੀ ਆ ਵੀਰੇ।
ਮੈਂ ਕਹਿਣਾ ਬਾਈ ਕਿਆ ਬਾਤ ਆ, 5000 ਦੀ ਬਾਈ ਕਹਿੰਦਾ ਅੱਜ ਦੇ ਦਾਂਗੇ ਤੋਹਫਾ।
ਇਹਦੀ ਮਾਂ ਬਹੁਤ ਜ਼ਿਆਦਾ ਚੰਗੀ ਸੀਗੀ ਵੀਰੇ।
ਠੀਕ ਹੈ ਬਾਈ।
ਆਪਣੇ ਕੋਲ ਵੀਰੇ ਵੀਡੀਓ ਹੈਗੀ, ਆਪਣੇ ਘਰੇ ਸੂਈ ਸੀਗੀ
ਚੰਗੀ ਫੀਡ ਫੂਡ ਤੇ ਲਾਤੀ ਤਾਂ ਦਿਨਾਂ 'ਚ ਹੀ ਬਣ ਜਾਣਾ ਬਸ।
ਹਾਂ ਹਾਂ ਹਾਂ, ਆਪਾਂ ਤਾਂ ਵੀਰੇ ਫੀਡ ਫੂਡ ਚਾਲੂ ਨਹੀਂ ਇਹਦੀ ਕਰੀ ਹਜੇ ਕੋਈ ਵੀ।
ਠੀਕ ਹੈ ਬਾਈ।
ਹਾਂ, ਕੱਲੀ ਦੁੱਧ ਹੀ ਆ ਬਸ।
ਹਜੇ ਬਾਈ ਕਹਿੰਦਾ ਦੁੱਧ ਤੇ ਆ ਬਾਈ, ਅੰਦਾਜ਼ਾ ਲਾ ਲਓ ਬਾਕੀ।
ਜਿਹੜੀ ਮਰਜ਼ੀ ਕਰਦਾ ਪਿਆ।
ਦੁੱਧ ਜਿਹੜੀ ਮਰਜ਼ੀ ਗਾਂ ਦਾ ਪਿਆ ਮਾਪ ਕਰ।
ਠੀਕ ਆ, ਮਤਲਬ ਇੰਨਾ ਮਤਲਬ ਸਰੀਰ ਅੰਦਰੋਂ ਤਾਕਤਵਰ ਆ ਗਿਆ।
ਹਾਂ ਹਾਂ।
ਤੇ ਅੱਗੇ ਬਾਈ ਆ ਗਈ ਮਸ਼ੀਨ ਲਾਸਟ ਦੁੱਧ ਵਾਲੀ।
ਹਾਂ, ਇਹਦੀ ਵੀਰੇ 2 ਸਾਲ ਦੀ ਗਾਰੰਟੀ ਸੀਗੀ ਵੀਰੇ।
ਠੀਕ ਹੈ ਬਾਈ।
ਨਵੀਂ ਮਸ਼ੀਨ ਲਈ ਸੀਗੀ ਵੀਰੇ। ਇਹ ਵੀਰੇ ਵਿੱਚੋਂ ਬਸ 3-4 ਮਹੀਨੇ ਚੱਲੀ ਹੋਈ ਆ ਇਹ।
ਠੀਕ ਹੈ ਬਾਈ।
ਸਾਲ ਦੀ ਇਹਦੀ ਗਾਰੰਟੀ ਪਈ ਆ ਇਹਦੀ।
ਸਾਲ ਦੀ ਗਾਰੰਟੀ ਪਈ।
ਹਾਂ, 1 HP ਦੀ ਮੋਟਰ ਇਹਦੀ।
ਠੀਕ ਹੈ ਬਾਈ।
ਹਾਂ, ਡਬਲ ਵੀਰੇ ਲੱਗ ਜੂ ਇਹਦੇ ਪੰਪ ਵੀਰੇ।
ਠੀਕ ਹੈ।
ਡਬਲ ਡਰਮ ਲਾ ਕੇ ਦੋ ਗਾਂਆਂ ਚੋਊਗੀ ਵੀਰੇ।
ਦੋ ਗਾਈਆਂ।
ਹਾਂ ਹਾਂ ਵੀਰੇ, ਆਹ ਆਪਾਂ ਸਿਸਟਮ ਲਾਉਣਾ ਪੈਣਾ, ਦੋ ਲਿਆ ਲਾ ਪੰਪ ਲਿਆ ਕੇ ਇਹ ਲਾਉਣਾ ਪੈਣਾ, ਦੋ ਗਾਂਆਂ ਚੋਈਆਂ ਜਾਂਦੀਆਂ ਇੱਕ ਦੀ
ਹੁਣ ਇੱਕ ਚੋਈ ਜਾਂਦੀ ਆ।
ਹੁਣ ਇਹ ਕਿੰਨੇ ਲੀਟਰ ਵਾਲਾ ਬਾਈ?
ਇਹ ਵੀਰੇ 25 ਲੀਟਰ ਦਾ ਡਰਮ ਆ ਵੀਰੇ।
25 ਲੀਟਰ ਵਾਲਾ ਡਰਮ ਆ ਬਾਈ ਕਹਿੰਦਾ, ਦੋ ਮੰਨ ਕੇ ਚੱਲੋ ਵੀ 50 ਲੀਟਰ ਚੋ ਸਕਦੇ ਆ।
ਹਾਂ ਹਾਂ ਵੀਰੇ, ਦੋਨੇ ਲੱਗ ਜਾਣਗੇ ਵੀਰੇ, ਆਪਾਂ ਤਾਂ ਕੋਈ ਇੱਕ ਹੀ ਚੋਂਦੇ ਆ, ਆਪਾਂ ਤਾਂ ਪਸ਼ੂ ਆਪਾਂ ਤਾਂ ਕਦੇ ਚੋਈਦੇ ਆ। ਤੇ ਬਸ ਆ ਦੋ ਲੱਗ ਜਾਣਗੇ ਵੀਰੇ, ਆਹ ਲਿਆ ਕੇ ਸਿਸਟਮ ਅਲੱਗ ਲੱਗ ਜਾਣਗੇ ਤੇ ਦੋ ਗਾਂਆਂ ਇਕੱਠੀਆਂ ਚੋਈਆਂ ਜਾਣਗੀਆਂ।
ਕਿਉਂਕਿ ਗੱਲ ਆਇਆ ਬਾਈ, ਜਦੋਂ ਬਾਹਰਲਾ ਪਸ਼ੂ ਆਉਂਦਾ ਉਹਦੀ ਚੋਂਦੇ ਆ।
ਹਾਂ ਵੀਰੇ, ਉਹ ਵੀ ਕੋਈ ਨਿੱਕੇ ਨਿੱਕੇ ਥਣਾਂ ਵਾਲੀ ਆਉਂਦੀ ਆ ਤਾਂ ਚੋਂਦੇ ਆ, ਬਾਕੀ ਪਸ਼ੂ ਨੂੰ ਰੱਬ ਦੀ ਕਿਰਪਾ ਨਾਲ ਖੜਦਾ ਹੈਗਾ। ਇਹਦੇ ਸ਼ੌਂਕ ਮਾਰੇ ਲਈ ਸੀਗੀ ਬਸ।
ਠੀਕ ਹੈ ਬਾਈ।
ਹਾਂ।
ਤੇ ਇਹਦੀ ਫਿਰ ਬਾਈ ਕੀ ਡਿਮਾਂਡ ਆ?
ਇਹ ਵੀਰੇ ਨਵੀਂ ਤਾਂ ਵੀਰੇ ਹੈਗੀ ਸੀਗੀ ਵੀਰੇ 40,000 ਦੀ।
ਠੀਕ ਆ।
ਇਹ ਆਪਾਂ 30,000 ਦੀ ਅੱਜ ਦੇ ਦਾਂਗੇ ਵੀਰੇ।
30,000 ਦੀ?
ਇਹ ਤਾਂ ਵੀਰੇ ਜਮਾ ਨਵੀਂ ਪਈ ਆ, ਗਾਰੰਟੀ ਸਾਲ ਦੀ ਪਈ ਆ ਇਹਦੀ ਹਜੇ।
ਲੈ ਬਾਈ, ਸਾਲ ਦੀ ਗਾਰੰਟੀ ਪਈ ਆ ਬਾਈ ਕਹਿੰਦਾ, ਅੱਜ ਆਪਾਂ ਇਹਨੂੰ ਗਾਰੰਟੀ ਵੀ ਤੁਹਾਨੂੰ ਸਾਰਾ ਮਿਲ ਜੂਗਾ।
ਸਾਲ ਦੀ ਗਾਰੰਟੀ ਪਈ ਆ ਇਹਦੀ ਹਜੇ। ਬਸ ਇਹਦੇ ਵਿੱਚੋਂ 3-4 ਮਹੀਨੇ ਮਸਾਂ ਹੀ ਚੱਲੀ ਆ ਤਾਂ ਬਸ ਹਜੇ।
ਠੀਕ ਆ ਬਾਈ।
ਹਾਂ, ਚੁਆਈ ਜਿਹੜੀ ਗੱਲ ਆ, ਫੁੱਲ ਗਾਰੰਟੀ, ਸਾਰੇ ਪਾਸੇ ਵਧੀਆ ਚੱਲਦੀ ਆ।
ਠੀਕ ਆ।
ਬੁਰਸ਼ ਬੁਰਸ਼ ਦੇ ਪਏ ਆ ਵੀਰੇ ਸਾਰੇ, ਨਾਲ ਦੇ ਦਾਂਗੇ ਆਪਾਂ।
ਓਕੇ ਬਾਈ।
ਹਾਂ।
ਠੀਕ ਆ ਬਾਈ। ਤੇ ਨਗ ਸੀਗੇ ਜਿੰਨੇ ਵੀ ਬਾਈ ਕੋਲੇ ਬਾਈ, ਆਪਾਂ ਸਾਰੇ ਹੀ ਦਿਖਾਤੇ। ਜੇ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।